ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਬਲੌਗ ਦੇ ਵਿੱਚ ਤੁਹਾਡਾ। ਤੇ ਅੱਜ ਸਾਡੀ ਵੀਡੀਓ ਮੱਝਾਂ ਤੇ ਹੀ ਹੈ। ਅੱਜ ਤੁਹਾਨੂੰ ਨਵਾਂ ਨੁਕਤਾ ਦੱਸਾਂਗੇ ਇਸ ਵੀਡੀਓ ਦੇ ਵਿੱਚ। ਨਾਲ ਨਾਲ ਅਸੀਂ ਮੱਝਾਂ ਪਿਆਵਾਂਗੇ, ਨਾਲ ਨਾਲ ਤੁਹਾਨੂੰ ਨੁਕਤਾ ਦੱਸਾਂਗੇ। ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਧਰਲੇ ਪਾਸੇ ਹੋ ਜਾ ਕਰ ਮੰਮੀ, ਮੂਹਰਲੇ ਪਾਸੇ, ਸਾਈਡ ਤੋਂ ਨਹੀਂ ਬਣਾਈ ਦੀ ਹੁੰਦੀ। ਨੁਕਤਾ ਹੈਗਾ ਮਤਲਬ ਕਿ ਪਸ਼ੂ ਜਿਵੇਂ ਗਾਂ, ਮੱਝ, ਝੋਟੀ ਹੀਟ 'ਚ ਨਾ ਆਉਂਦੀ ਹੋਵੇ ਹਨਾ, ਉਹਦੇ ਵਾਸਤੇ ਨੁਕਤਾ ਦੱਸਣਾ। ਤਿੰਨ ਨੁਕਤੇ ਹੈ, ਠੀਕ ਹੈ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜਰੂਰ। ਤੇ ਜਿਵੇਂ ਤੁਸੀਂ ਜਾਣਦੇ ਹੀ ਹੋ ਵੀ ਆਪਾਂ ਅੱਜ ਕੱਲ੍ਹ ਪਸ਼ੂਆਂ ਦੇ ਵਿੱਚ ਇਹ ਵਾਲੀ ਬਹੁਤ ਦਿੱਕਤ ਆਉਂਦੀ ਹੈ, ਜਾਂ ਤਾਂ ਪਸ਼ੂ ਹੀਟ 'ਚ ਨਹੀਂ ਆਉਂਦਾ ਜਾਂ ਰਹਿੰਦਾ ਨਹੀਂ ਹਨਾ। AI ਕਰਾਉਣ ਤੋਂ ਬਾਅਦ ਹਾਂ
ਮੈਂ ਤਾਂ ਮੇਰੀ ਤੱਤੀ ਆ।
ਰਹਿੰਦਾ ਨਹੀਂ ਕਰਕੇ ਹਨਾ, ਤੇ ਜਾਂ ਫਿਰ ਹੀਟ ਦੇ ਵਿੱਚ ਹੀ ਨਹੀਂ ਆਉਂਦੀ ਗਾਂ, ਮੱਝ, ਝੋਟੀ। ਉਹਦੇ ਵਾਸਤੇ ਤੁਹਾਨੂੰ ਨੁਕਤੇ ਦੱਸਣੇ ਹੈਗੇ ਆਪਾਂ। ਤੇ ਹੁਣ ਆਪਾਂ ਹਰ ਰੋਜ਼ ਕੋਈ ਨਾ, ਜਿਵੇਂ ਦੁੱਧ ਵਧਾਉਣ ਵਾਲਾ ਹੋ ਗਿਆ, ਹੀਟ ਵਾਲਾ ਹੋ ਗਿਆ, ਤੇ ਦੂਜਾ ਤੁਹਾਨੂੰ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸ ਹੀ ਦਿੱਤਾ ਹੈਗਾ ਰਹਿਣ
ਦੁੱਧ ਦਾ ਗਲਾਸ ਦਿੰਦੀ ਆ ਝੋਟੀ।
ਰਹਿਣ ਵਾਸਤੇ ਹਨਾ।
ਝੋਟੀ ਦਾ ਗਲਾਸ ਦਿੰਦੀ ਆ।
ਤੇ ਬਸ ਫਿਰ ਉਹ ਤੁਹਾਨੂੰ ਆਪਾਂ ਸਾਰੇ ਨੁਕਤੇ ਦੱਸ ਦਿਆ ਕਰਨੇ ਆ। ਤੇ ਲੇਵਾ ਬਣਾਉਣ ਵਾਸਤੇ ਵੀ ਤੁਹਾਨੂੰ ਦੱਸਿਆ ਕਰਾਂਗੇ। ਡੇਲੀ ਰੋਜ਼ ਇੱਕ ਨੁਕਤਾ ਹੋਇਆ ਕਰੂਗਾ।
ਗਾਂ ਦਾ ਲੇਵਾ ਚੈੱਕ ਕਰੋ ਮਾੜਾ ਜਿਹਾ, ਆ ਗਾਂ ਦਾ ਲੇਵਾ ਚੈੱਕ ਕਰੋ।
ਤੇ ਅੱਜ ਅਸੀਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਇਹ ਵਾਲਾ ਦੱਸਣਾ, ਤਿੰਨ ਫਾਰਮੂਲੇ ਦੱਸਾਂਗੇ, ਤਿੰਨਾਂ ਦੇ ਵਿੱਚੋਂ ਇੱਕ ਯੂਜ਼ ਕਰਨਾ, ਤੁਸੀਂ ਕੋਈ ਵੀ ਕਰ ਸਕਦੇ ਹੋ, ਠੀਕ ਹੈ। ਬਸ ਆ ਮੱਝ ਪਿਆ ਲਵਾਂ, ਅੱਗੇ ਜਾ ਕੇ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਕੱਟੀ ਤੋਂ ਬਾਅਦ। ਜੇ ਤੁਹਾਡੇ ਕੋਲੇ ਵੀ ਕੋਈ ਹੋਇਆ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ। ਸਾਡੀ ਵੀਡੀਓ ਕਿਵੇਂ ਲੱਗਦੀ ਹੈ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜ਼ਿਆਦਾਤਰ ਮੱਝਾਂ ਦੇ ਪ੍ਰੋਬਲਮ ਇਹੀ ਆਉਂਦੀ ਹੈ ਵੀ ਆਪਾਂ ਨਾ ਖੁਰਾਕ ਨਹੀਂ ਆਪਣੀ ਸਹੀ ਹੁੰਦੀ ਗੀ, ਤਾਂ ਕਰਕੇ। ਸਾਡੇ ਤਾਂ ਮੇਨ ਇਹੀ ਪ੍ਰੋਬਲਮ ਆਈ ਹੈ, ਤੁਹਾਡਾ ਪਤਾ ਨਹੀਂ ਮੈਨੂੰ, ਪਰ ਫਿਰ ਵੀ ਤੁਸੀਂ ਦੱਸਿਆ ਕਰੋ। 2 ਮਿੰਟ ਸਟਾਪ ਕਰ ਲਾ। ਤੁਹਾਨੂੰ ਅਸੀਂ ਨੁਕਤਾ ਦੱਸਣਾ ਹੈਗਾ, ਉਹ ਦੱਸਣਾ ਹੈਗਾ ਵੀ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ, ਜਿਵੇਂ ਗਾਂ, ਮੱਝ, ਝੋਟੀ ਹੋ ਗਈ, ਉਹਦੇ ਵਾਸਤੇ ਤਿੰਨ ਫਾਰਮੂਲੇ ਆ। ਤਿੰਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਵਰਤ ਸਕਦੇ ਆ। ਪਹਿਲੇ ਨੰਬਰ ਤੇ Formula ਹੁੰਦਾ ਜੈਫਲ, ਪੰਸਾਰੀ ਵਾਲਿਆਂ ਤੋਂ ਮਿਲ ਜਾਂਦਾ, ਤੁਸੀਂ ਲੈ ਸਕਦੇ ਹੋ, ਠੀਕ ਹੈ। ਜਿਹੜਾ ਜੈਫਲ ਹੁੰਦਾ ਨਾ, ਮਤਲਬ ਕਿ ਛੋਟਾ ਜਿਹਾ ਹੁੰਦਾ, ਤੇ ਉਹ ਤੁਸੀਂ ਮਤਲਬ ਕਿ ਪੰਸਾਰੀ ਤੋਂ ਲੈ ਲੈਣਾ, ਤਿੰਨ ਲੈ ਲੈਣਾ, 20 ਕੁ ਰੁਪਈਆਂ ਦਾ 10 ਗ੍ਰਾਮ ਆ ਜਾਂਦਾ।
ਪਾਣੀ ਡੁੱਲੀ ਜਾਂਦਾ।
ਤੇ ਉਹਦੇ ਵਿੱਚ ਟੋਟਲ ਤਿੰਨ ਹੁੰਦੇ ਆ, ਠੀਕ ਹੈ।
ਪਾਣੀ ਡੁੱਲੀ ਜਾਂਦਾ।
ਤੇ ਉਹ 3 ਦਿਨ ਹੀ ਲਗਾਤਾਰ ਦੇਣਾ, ਭਾਵੇਂ ਗੁੜ 'ਚ ਪਾ ਕੇ ਦੇ ਦਿਓ, ਭਾਵੇਂ ਤੁਸੀਂ ਰੋਟੀ 'ਚ ਜਿਵੇਂ ਮਰਜ਼ੀ ਕਰ ਦਿਓ। ਪਰ ਜੈਫਲ ਨੂੰ ਪਹਿਲਾਂ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਭੁੰਨਣਾ ਹੈ ਉਹਦੇ ਵਿੱਚ। ਨੇੜੇ ਆ ਜਾ ਨਹੀਂ ਇੱਧਰ, ਥੋੜ੍ਹਾ ਜਿਹਾ ਗੈਸ ਦੇ ਉੱਪਰ ਭੁੰਨ ਕੇ ਨਾ ਫਿਰ ਉਸ ਤੋਂ ਬਾਅਦ ਉਹਨੂੰ ਦੇਣਾ, ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਹੁੰਦਾ, ਉਹ ਫਿਰ ਸੈੱਟ ਹੋ ਜਾਂਦਾ ਤੇ ਫਿਰ ਉਹਨੂੰ ਤੁਸੀਂ ਰੋਟੀ 'ਚ ਪਾ ਕੇ ਦੇ ਦਿਓ, ਭਾਵੇਂ ਗੁੜ 'ਚ ਪਾ ਕੇ ਦੇ ਦਿਓ, ਠੀਕ ਹੈ। ਇਹ ਪਹਿਲੇ ਨੰਬਰ ਤੇ Formula ਹੈਗਾ ਜਿਹੜਾ ਤੁਸੀਂ ਦੇਣਾ। ਇਹ ਤਿੰਨ ਤਿੰਨ ਹੀ ਹੁੰਦੇ ਆ, ਇੱਕ ਰੋਜ਼ ਦਾ ਦੇਣਾ, 3 ਦਿਨ ਲਗਾਤਾਰ ਦੇਣਾ। ਇਹ 3 ਦਿਨ ਦਾ ਹੀ Formula ਤੇ ਤੁਹਾਡੀ ਗਾਂ ਮੱਝ ਝੋਟੀ ਜਿਹੜੀ ਆ ਹੀਟ ਦੇ ਵਿੱਚ ਆ ਜਾਊਗੀ। ਤੇ ਜਿਹੜਾ ਦੂਜੇ ਨੰਬਰ ਤੇ Formula ਹੁੰਦਾ ਹੈ, ਠੀਕ ਹੈ, ਉਹ ਦੇਣਾ ਹੈਗਾ, ਉਹਦੇ ਵਿੱਚ ਵੀ ਤਿੰਨ ਚੀਜ਼ਾਂ ਹੋਣਗੀਆਂ। ਸਰ੍ਹੋਂ ਦਾ ਤੇਲ ਹੋਊਗਾ, ਠੀਕ ਹੈ, 100 ਕੁ ਗ੍ਰਾਮ ਲੈ ਲੈਣਾ ਸਰ੍ਹੋਂ ਦਾ ਤੇਲ, 100 ml ਮਤਲਬ ਕਿ। ਤੇ ਗੁੜ ਦੀਆਂ ਜਿਹੜੀਆਂ ਐਡੀਆਂ ਐਡੀਆਂ ਦੋ ਡਲੀਆਂ ਹੁੰਦੀਆਂ ਉਹ ਲੈ ਲੈਣੀਆਂ, ਤੇ 100 ਕੁ ਗ੍ਰਾਮ ਤੁਸੀਂ ਚਿੱਟੇ ਤਿਲ ਲੈ ਲੈਣੇ ਆ, ਪੰਸਾਰੀ ਦੇ ਮਿਲ ਜਾਣੇ ਚਿੱਟੇ ਤਿਲ ਕਹਿ ਕੇ ਤੁਸੀਂ ਲੈ ਸਕਦੇ ਹੋ। ਉਹ ਜਿਹੜਾ Formula ਤੁਸੀਂ ਇੱਕ ਟਾਈਮ ਤੇ ਦੇਣਾ, 5 ਦਿਨ ਲਗਾਤਾਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਤੀਜੇ ਨੰਬਰ ਵਾਲਾ Formula ਜਿਹੜਾ ਹੈਗਾ, ਉਹ ਤੁਸੀਂ ਉਹਦੇ ਵਿੱਚ ਸਿਰਫ ਇੱਕ ਗੁੜ ਹੁੰਦਾ ਜਿਹੜਾ ਗੁੜ ਦੀ ਭੇਲੀ ਹੁੰਦੀ ਹੈ, ਉਹ ਡੇਲੀ ਦੀ ਇੱਕ ਦੇਣੀ ਹੈ। ਉਹ ਲਗਾਤਾਰ ਤੁਹਾਨੂੰ 15 ਤੋਂ 20 ਦਿਨ ਦੇ ਵਿੱਚ ਵਿੱਚ ਦੇਣੀ ਪਊਗੀ, ਕਿਉਂਕਿ ਲੰਮਾ ਪ੍ਰੋਸੈਸ ਹੋ ਜਾਂਦਾ। ਉਹ ਤੁਸੀਂ ਰੋਜ਼ ਦੀ ਇੱਕ ਦੇ ਸਕਦੇ ਹੋ ਸੁੱਕੀ, ਕਿਸੇ ਚੀਜ਼ ਦੇ ਨਾਲ ਨਹੀਂ ਦੇਣੀ ਗੀ, ਉਹ ਸਿਰਫ ਸੁੱਕੀ ਦੇਣੀ ਹੈ, ਠੀਕ ਹੈ। ਇਹ ਤਿੰਨ ਫਾਰਮੂਲੇ ਆ, ਤਿੰਨਾਂ ਦੇ ਵਿੱਚੋਂ ਤੁਸੀਂ ਇੱਕ Formula ਹੀ ਵਰਤ ਸਕਦੇ ਹੋ। ਜੈਫਲ ਨੂੰ 3 ਦਿਨ ਵਰਤਣਾ ਹੈਗਾ, ਗੁੜ, ਤਿਲ ਤੇ ਸਰ੍ਹੋਂ ਦਾ ਤੇਲ, ਇਹਨਾਂ ਨੂੰ ਤੁਸੀਂ 5 ਦਿਨ ਵਰਤਣਾ, ਤੇ ਜਿਹੜੀ ਕੱਲਾ ਗੁੜ ਆ ਉਹਨੂੰ ਤੁਸੀਂ 15 ਤੋਂ 20 ਦਿਨ ਦੇ ਵਿੱਚ ਵਰਤਣਾ, ਤੇ ਉਹ ਤੁਹਾਡੇ ਪਸ਼ੂ ਦੇ ਵਾਸਤੇ ਬਹੁਤ ਹੀ ਵਧੀਆ ਕਾਰਗਰ ਤੇ ਵਰਤਿਆ ਹੋਇਆ ਨੁਕਤਾ ਹੈਗਾ, ਠੀਕ ਹੈ। ਮੈਂ ਤਾਂ ਇਸ ਆਪਦੀ ਝੋਟੀ ਵਾਸਤੇ ਉਹੀ ਵਰਤਣਾ, ਠੀਕ ਹੈ। ਤੇ ਬਾਕੀ ਜੇ ਤੁਹਾਡੇ ਕੋਲੇ ਕੋਈ ਹੁੰਦਾ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੇ ਆਹ ਦੇਖ ਲਓ ਸਾਡੀ ਝੋਟੀ ਕੀ ਕਰੀ ਜਾਂਦੀ ਹੈ। ਹੈਂ, ਛੱਡ ਦੇ, ਲੱਤ ਤੋੜੇਂਗੀ ਮੇਰੀ, ਇਹ ਗੋਡਾ ਤੋੜੂ ਮੇਰਾ, ਦੇਖੀ ਲੈ।
ਸੌਂਦੀ ਆ।
ਦੱਸ ਬਸ ਮੰਨੇ।